ਲੋ ਜੀ, ਸਤਿ ਸ੍ਰੀ ਅਕਾਲ ਸਾਰੇ ਵੀਰਾਂ ਤੇ ਭੈਣਾਂ ਨੂੰ। ਪਿਆਰੇ ਦਰਸ਼ਕੋ, ਤਸਵੀਰਾਂ ਮੈਂ ਤੁਹਾਨੂੰ ਵਿਖਾ ਰਿਹਾ ਹਾਂ ਇਹ ਜੀ ਪੰਡੋਰੀ ਤੋਂ ਮੰਡਿਆਲਾ ਰੋਡ ਦੀਆਂ। ਇਹ ਪੰਡੋਰੀ ਤੋਂ ਮੰਡਿਆਲਾ ਰੋਡ ਹੈ ਜੀ, ਤਹਿਸੀਲ ਨਕੋਦਰ ਅਤੇ ਡਿਸਟ੍ਰਿਕਟ ਜਲੰਧਰ ਵਿਖੇ ਦੀਆਂ। ਔਰ ਇਹ ਸਾਡੇ ਜ਼ਿਮੀਂਦਾਰ ਭਰਾਵਾਂ ਨੇ ਜਿਹੜੀ ਫਸਲ ਬੀਜੀ ਹੈ ਜੀ ਕਣਕ ਦੀ, ਔਰ ਪਰਮਾਤਮਾ ਦੀ ਦਇਆ ਨਾਲ ਬਹੁਤ ਅੱਛੀ ਫਸਲ ਹੋਈ ਹੈ। ਮੌਸਮ, ਜਿਵੇਂ ਕਿ ਤੁਹਾਨੂੰ ਸਾਰੇ ਵੀਰਾਂ ਨੂੰ ਪਤਾ ਹੈ ਕਿ ਮੌਸਮ ਚੇਂਜ ਹੋ ਰਿਹਾ ਹੈ, ਅ, ਗਰਮੀ ਥੋੜ੍ਹੀ ਥੋੜ੍ਹੀ ਹੋ ਰਹੀ ਹੈ ਔਰ ਜਲਦ ਮੇਰੇ ਖਿਆਲ ਨਾਲ ਅਪ੍ਰੈਲ ਦਾ ਮਹੀਨਾ ਆ ਗਿਆ, ਵਿਸਾਖ ਆਉਣ ਵਾਲਾ ਹੈ ਜੀ। ਔਰ ਕੁਝ ਹੀ ਦਿਨਾਂ ਦੇ ਵਿੱਚ ਮੇਰੇ ਖਿਆਲ ਨਾਲ ਇਹ ਜਿਹੜੀਆਂ ਅ, ਤੁਹਾਨੂੰ ਫਸਲਾਂ ਨਜ਼ਰ ਆ ਰਹੀਆਂ ਨੇ, ਇਹ ਜਲਦ ਇਹਨਾਂ ਦਾ ਰੰਗ ਚੇਂਜ ਹੋ ਜਾਏਗਾ, ਸੁਨਹਿਰੀ ਰੰਗ ਵਿੱਚ ਤਬਦੀਲ ਹੋ ਜਾਣਗੀਆਂ। ਔਰ ਵਿਸਾਖ ਦੇ ਮਹੀਨੇ ਜਿਹੜੀ ਵਾਢੀ ਹੁੰਦੀ ਹੈ, ਉਸ ਤੋਂ ਬਾਅਦ ਸਾਡੇ ਜ਼ਿਮੀਂਦਾਰ ਭਰਾ ਬਹੁਤ ਹੀ ਖੁਸ਼ ਹੋਣਗੇ, ਕਿਉਂਕਿ ਇਹ ਜਿਹੜਾ ਉਹਨਾਂ ਨੇ ਇੰਨੀ ਮਿਹਨਤ ਦੇ ਨਾਲ ਇਹ ਪਾਲੀ ਗਈ ਫਸਲ, ਔਰ ਜੇ ਆਪਾਂ ਗੱਲ ਕਰੀਏ ਕਿ ਪੁੱਤਾਂ ਵਾਂਗੂ ਪਾਲੀ ਗਈ ਫਸਲ ਨੂੰ ਵੱਢਣ ਦਾ ਸਮਾਂ ਆਏਗਾ ਔਰ ਮੰਡੀਆਂ 'ਚ ਸੁੱਟਣ ਦਾ ਸਮਾਂ ਆਏਗਾ। ਔਰ ਇੰਨੀਆਂ ਤਸਵੀਰਾਂ ਮੈਂ ਵਿਖਾਉਂਦਾ ਹੋਇਆ ਸਾਰੇ ਵੀਰਾਂ ਤੇ ਭੈਣਾਂ ਤੋਂ ਇਜਾਜ਼ਤ ਚਾਹੁੰਦਾ ਵਾਂ ਜੀ। ਧੰਨਵਾਦ ਸਾਰੇ ਵੀਰਾਂ ਤੇ ਭੈਣਾਂ ਦਾ।